ਏਜੰਟ ਮਾਫੀਆ ਦਾ ਗਰੁੱਪ ਸੁਣ ਲਓ ਸਾਰੇ, ਪਹਿਲਾਂ ਤਾਂ ਏਜੰਟ ਵੀ ਧਿਆਨ ਨਾਲ ਸੁਣ ਲੈਣ। ਮੋਹਾਲੀ ਪ੍ਰਸ਼ਾਸਨ ਨਾਲ ਮੀਟਿੰਗ ਕਰੀ ਆ, ਆਖੇ ਭਾਨਾ ਸਾਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ, ਉਹਦੇ ਉੱਪਰ ਸਖਤ ਕਾਰਵਾਈ ਕਰੋ। ਕੀ ਕਾਰਵਾਈ ਕਰਾਓਗੇ? ਜਿੰਨਾ ਵੀ ਜਿਹੜਾ ਏਜੰਟ ਮਾਫੀਆ ਮਿਲ ਕੇ ਆਇਆ ਹੈ, ਕਹਿੰਦੇ ਭਾਨਾ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਹੈ, ਉਹਦੇ ਉੱਪਰ ਜਿਹੜੀ ਸਖਤ ਕਾਰਵਾਈ ਹੋਣੀ ਬੜੀ ਜ਼ਰੂਰੀ ਆ। ਅੱਛਾ, ਤੇ ਜਿਹੜਾ ਮਿਲ ਕੇ ਆਇਆ, ਪਹਿਲਾਂ ਤਾਂ ਮੈਂ ਉਹ ਏਜੰਟ ਮਾਫੀਆ ਨੂੰ ਦੱਸਦਾ ਵੀ ਜਿੰਨੇ ਵੀ ਤੁਸੀਂ ਏਜੰਟ ਮਾਫੀਆ ਜਿਹੜਾ ਅੱਜ ਮਿਲਣ ਗਿਆ ਸੀ, ਉਹਦੇ ਵਿੱਚੋਂ ਅੱਧਿਆਂ ਤੋਂ ਵੱਧ ਮੈਨੂੰ ਕੱਲ੍ਹ ਦੇ ਤੁਹਾਡੇ ਫੋਨ ਆਈ ਜਾਂਦੇ ਨੇਗੇ। ਅੱਧਿਆਂ ਤੋਂ ਵੱਧ ਤੁਹਾਡੇ ਜਿਹੜੇ ਏਜੰਟ ਮਾਫੀਆ ਮਿਲ ਕੇ ਆਇਆ ਨਾ, ਤੁਹਾਡੇ ਕੱਲ੍ਹ ਦੇ ਅੱਧਿਆਂ ਦੇ ਫੋਨ ਆਈ ਜਾਂਦੇ ਨੇ ਕਿ ਤੁਹਾਡੀ ਲੱਤਾਂ 'ਚ ਐਡਾ ਭਾਰ, ਤੁਹਾਡੀ ਲੱਤਾਂ 'ਚ ਇੰਨਾ ਵਜ਼ਨ ਨਹੀਂ ਹੈਗਾ। ਤੁਸੀਂ ਪੰਗਾ ਕਿਹਦੇ ਨਾਲ ਲਈ ਬੈਠੇ ਹੋ, ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਕਿਹੜੇ ਨਾਲ ਪੰਗਾ ਲਈ ਬੈਠੇ ਹੋ? ਤੁਸੀਂ ਕਿਹੜੇ ਦੇ ਖਿਲਾਫ ਕਾਰਵਾਈਆਂ ਕਰਾਉਣਾ ਚਾਹੁੰਦੇ ਹੋ? ਜਿਹੜਾ ਏਜੰਟ ਮਾਫੀਆ ਅੱਡੀ ਚੋਟੀ ਦਾ ਜ਼ੋਰ ਲਾ ਲਓ। ਹੁਣ ਧਿਆਨ ਨਾਲ ਸੁਣ ਲਿਓ, ਜਿਹੜਾ ਅੱਜ ਮਾਫੀਆ ਮੀਟਿੰਗ ਕਰਕੇ ਆਇਆ, ਸਾਰੇ ਮੈਨੂੰ ਤੁਹਾਡੇ ਘੱਟੋ ਘੱਟ ਦੋ ਤਿੰਨ ਤਾਂ ਅਫਸਰਾਂ ਦੇ ਫੋਨ ਆ ਚੁੱਕੇ ਨੇ, ਪੁਲਿਸ ਵਾਲਿਆਂ ਦੇ, ਜਿਹੜੇ ਤੁਸੀਂ ਭਾਨੇ ਤੇ ਕਾਰਵਾਈਆਂ ਕਰਾਉਣ ਨੂੰ ਫਿਰਦੇ ਹੋ। ਜਿਹੜਾ ਮੋਹਾਲੀ ਦਾ ਏਜੰਟ ਮਾਫੀਆ, ਧਿਆਨ ਨਾਲ ਸੁਣ ਲਿਓ, ਆਉਣ ਵਾਲੇ 4-5 ਦਿਨਾਂ ਨੂੰ ਸਾਡਾ ਜਿਹੜਾ ਇਦੂੰ ਵੱਡਾ ਇਕੱਠ, ਕੱਲੇ ਕੱਲੇ ਦੇ ਬਾਰ 'ਚ ਜਾ ਕੇ ਮੰਜੀ ਪੀੜ੍ਹੀ ਠੋਕੂ। ਜਿੰਨਾ ਜ਼ੋਰ ਤੁਸੀਂ ਲਾਉਣਾ ਲਾ ਲਿਓ, ਜਿਹੜੀ ਤੁਸੀਂ ਕਾਰਵਾਈ ਕਰਾਉਣੀ ਆ ਕਰਾ ਲਿਓ। ਜਿੰਨਾ ਤੁਸੀਂ ਅੱਜ ਵੀ ਤਰੀਕਾਂ ਭੁਗਤ ਰਿਹਾ ਪਰਚਿਆਂ ਤੇ, ਅੱਜ ਵੀ ਤਰੀਕਾਂ ਤੇ ਖੁਸ਼ ਹੋ ਕੇ ਜਾਨਾ, ਤਿੰਨ ਵਾਰੀ ਜੇਲ੍ਹ ਪਹਿਲਾਂ ਜਾ ਆਇਆ, ਹੋਰ ਵਾਰੀ ਜੇਲ੍ਹ ਲਾ ਜਾਊਂ। ਜਿੰਨਾ ਏਜੰਟ ਮਾਫੀਆ ਨੇ ਜ਼ੋਰ ਲਾਉਣਾ ਲਾ ਲਿਓ, ਮੋਹਾਲੀ ਵਾਲਿਆਂ ਨੂੰ ਚੈਲੰਜ ਹੈ। ਤੁਹਾਡੀ ਮੰਜੀ ਪੀੜ੍ਹੀ ਐਸੀ ਠੋਕੂੰਗਾ ਕਿ ਤੁਹਾਡੇ ਯਾਦ ਰੱਖਣਗੀਆਂ। ਤੁਹਾਨੂੰ ਮੈਂ ਗੱਲ ਦੱਸਦਾ, ਤੁਸੀਂ ਫੁੱਦੂ ਤਕਾਉਂਦੇ ਸੀ ਨਾ, ਇੱਕ ਇੱਥੋਂ ਦਾ ਗੁਰਪ੍ਰੀਤ ਸੀਗਾ, ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਏਜੰਟ, ਜ਼ਮੀਨ ਤੇ ਕਬਜ਼ਾ ਕਰਵਾਇਆ ਉਹ ਤੇ, ਠੀਕ ਆ, 100 ਲੋਕਾਂ ਦੇ ਨਾਲ ਠੱਗੀ ਮਾਰੀ ਉਹਨੇ, ਜ਼ਮੀਨ ਦੇ ਉੱਪਰ ਝੋਨਾ ਲਵਾਤਾ। ਤੁਸੀਂ ਜਿਹੜਾ ਜ਼ੋਰ ਨੂੰ ਤੁਸੀਂ ਲਾਉਣਾ ਤੁਸੀਂ ਲਾ ਲਿਓ, ਤੁਹਾਡੀ ਐਸੀ ਮੰਜੀ ਪੀੜ੍ਹੀ ਠੋਕੂੰਗਾ ਨਾ, ਤੁਸੀਂ ਯਾਦ ਰੱਖੋਗੇ। ਉਹ ਜਿਹੜਾ ਪੀਓ ਹੋਇਆ ਹੋਇਆ, ਫੜੇ ਪੁਲਿਸ, ਫੜ ਕੇ ਪਾ ਕੇ ਪਰਚਾ ਪਾਵੇ, ਜਿਹੜਾ ਗੁਰਪ੍ਰੀਤ ਨਾਮ ਦਾ ਏਜੰਟ ਹੈ। ਇਹੋ ਜਿਹੇ ਅਨੇਕਾਂ ਏਜੰਟਾਂ ਦੇ ਉੱਪਰ, ਘਰਾਂ ਦੇ ਉੱਪਰ, ਦੁਕਾਨਾਂ ਦੇ ਬਾਹਰ ਮੂਹਰੇ ਧਰਨਾ ਲਵਾਊਂ। ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਿਓ, ਤੁਹਾਡੀ ਮੰਜੀ ਪੀੜ੍ਹੀ ਐਂ ਠੋਕੂੰ। ਮੋਹਾਲੀ ਵਾਲਾ ਜਿੰਨਾ ਅੱਜ ਗਰੁੱਪ ਅੱਜ ਪ੍ਰਸ਼ਾਸਨ ਨੂੰ ਮਿਲ ਕੇ ਆਇਆ ਨਾ, ਤੁਹਾਨੂੰ ਮੈਂ ਇੱਕ ਹੋਰ ਵੀ ਤੁਹਾਨੂੰ ਗੱਲ ਦੱਸਦਾ, ਜਿਹੜੇ ਫੁੱਦੂ ਏਜੰਟ ਮਾਫੀਆ ਨੇ, ਭੈਣ ਚੋਦ ਏਜੰਟ ਮਾਫੀਆ, ਧਿਆਨ ਨਾਲ ਗੱਲ ਸੁਣ ਲੈ। ਪ੍ਰਸ਼ਾਸਨ ਮੇਰੇ ਤੇ ਕਾਰਵਾਈ ਨਹੀਂ ਕਰਦਾ, ਪੁਲਿਸ ਮੇਰੇ ਤੇ, ਬਹੁਤ ਅਫਸਰ ਮੇਰੇ ਤੇ ਕਾਰਵਾਈ ਨਹੀਂ ਕਰਦੇ। ਤੁਸੀਂ ਜੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਨਾ, ਤੁਸੀਂ ਕੀ ਕਰੋ? ਜੇਕਰ ਤੁਸੀਂ ਏਜੰਟ ਮਾਫੀਆ ਨੇ ਮੇਰੇ ਤੇ ਕਾਰਵਾਈ ਕਰਾਉਣੀ, ਤੁਸੀਂ ਮੁੱਖ ਮੰਤਰੀ ਕੋਲੇ ਜਾਓ। ਮੁੱਖ ਮੰਤਰੀ ਮੇਰੇ ਤੇ ਕਾਰਵਾਈ ਕਰ ਸਕਦਾ ਹੈ, ਪੁਲਿਸ ਨਹੀਂ ਮੇਰੇ ਤੇ ਕਾਰਵਾਈ ਕਰਦੀ। ਪੁਲਿਸ ਨੂੰ ਪਤਾ ਹੈ ਵੀ ਭਾਨਾ ਚੰਗਾ ਕੰਮ ਕਰ ਰਿਹਾ ਹੈ। 60-70% ਜਿਹੜੀ ਪੁਲਿਸ ਆ, ਉਹ ਮੇਰੇ ਹੱਕ ਦੇ ਵਿੱਚ ਆ। 30% ਦਾਗੀ ਹੋਣਗੇ, ਹੈਗੇ ਨੇ 30% ਪੈਸਾ ਕਰਪਟ ਖਾਣ ਵਾਲੇ ਹੈਗੇ ਨੇਗੇ, ਪਰ ਜਿਹੜੇ ਵਧੀਆ ਚੰਗੇ ਅਫਸਰ ਨੇ ਨਾ, ਉਹ ਨਹੀਂ ਮੇਰੇ ਤੇ ਕਾਰਵਾਈ ਕਰਦੇ। ਹੁਣ ਉਹਨਾਂ ਨੂੰ ਪਤਾ ਹੈ ਵੀ ਭਾਨਾ ਸਹੀ ਕੰਮ ਕਰਦਾ। ਤੁਸੀਂ 5 ਰੁਪਏ ਮੇਰੇ ਤੇ ਸਾਬਤ ਕਰ ਦਿਓ, ਅੱਜ ਕਰੋੜਾਂ ਰੁਪਈਆ ਲੋਕਾਂ ਨੇ ਡੈਰੀਆਂ ਭਰਤੀਆਂ, ਗਲ ਕਟਾ ਕੇ ਚੌਂਕ ਦੇ ਵਿੱਚ ਟੰਗ ਦਿਓ ਮੇਰਾ। ਤੁਸੀਂ ਕਰਦੇ ਕੀ ਫਿਰਦੇ ਹੋ? ਤੁਸੀਂ ਕਾਰਵਾਈਆਂ ਮੇਰੇ ਤੇ ਕਰਾਉਣ ਨੂੰ ਫਿਰਦੇ ਹੋ? ਕਰਾਓ ਕਾਰਵਾਈ, ਕਿੰਨੇ ਵਾਰੀ ਕੀ ਕਰ ਦੋਗੇ? ਮੈਨੂੰ ਜੇਲ੍ਹ ਭੇਜ ਦੋਗੇ, ਜੇਲ੍ਹ ਚੋਂ ਫੇਰ ਮੈਂ ਬਾਹਰ ਆ ਜੂੰ, ਮਹੀਨੇ 2 ਮਹੀਨਿਆਂ ਬਾਅਦ ਫੇਰ ਮੇਰੀ ਜ਼ਮਾਨਤ ਹੋ ਜੂ। ਜਾਂ 5-7 ਮਹੀਨੇ ਮੈਨੂੰ ਜੇਲ੍ਹ ਚ ਲਾਉਣੇ ਕਿੱਡੀ ਕੁ ਵੱਡੀ ਗੱਲ ਆ ਲੋਕਾਂ ਲਈ?
ਭਾਨੇ ਦੀ ਜਿਹੜੀ ਜ਼ਮੀਰ ਆ ਨਾ, ਕੋਈ ਖਰੀਦ ਨਹੀਂ ਸਕਿਆ। ਤੁਸੀਂ ਮੇਰੇ ਕੋਲ ਗੱਡੀਆਂ, ਵੱਡੇ ਵੱਡੇ ਲਾਲਚ ਲੈ ਕੇ ਆਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਮੈਨੂੰ ਰਹਿਰਾਸ ਕਰਕੇ ਹਟਿਆ। ਕੋਈ 5 ਰੁਪਏ ਸਾਬਤ ਕਰ ਦੇ। ਮੇਰੀ ਜ਼ਿੰਦਗੀ ਦੇ ਵਿੱਚ ਔਖੇ ਸਮੇਂ ਦੇ ਵਿੱਚ ਮੇਰੇ ਛੇ ਬੰਦਿਆਂ ਨੇ ਮਦਦ ਕੀਤੀ ਆ। ਮੇਰੇ ਮਿੱਤਰ ਨੇਗੇ ਉਹ, ਮੇਰੇ ਦੋਸਤ ਨੇਗੇ, ਉਹਨਾਂ ਨੇ ਮੇਰੀ ਮਦਦ ਕੀਤੀ ਆ। ਨਹੀਂ ਪੂਰੇ ਦੁਨੀਆ, ਪੂਰੇ ਪੰਜਾਬ ਦੇ ਵਿੱਚੋਂ ਕੋਈ 5 ਰੁਪਏ ਸਾਬਤ ਕਰ ਦੇ, ਮੂੰਹ ਕਾਲਾ ਕਰਾ ਕੇ ਗਲ ਲਹਾ ਦੂੰਗਾ। ਤੁਸੀਂ ਗੱਲਾਂ ਕਿਹੜੀਆਂ ਕਰਦੇ ਫਿਰ? ਤੁਸੀਂ ਕੀ ਕਹਿੰਦੇ ਸੀ ਅੱਜ ਪ੍ਰਸ਼ਾਸਨ ਕੋਲੇ ਜਾ ਕੇ ਵੀ ਭਾਨਾ ਪੈਸੇ ਲੈਂਦਾ? ਸਾਬਤ ਕਰੋ ਸਾਲਿਓ। ਇੱਕ ਕੱਲ੍ਹ ਵੀ ਲੱਗਿਆ ਪਿਆ ਸੀਗਾ ਵੀਡੀਓ, ਕੱਲ੍ਹ ਵੀ ਇੱਕ ਦੀ ਆਈ ਸੀ ਏਜੰਟ ਜੀ ਦੀ, ਅਖੇ ਭਾਨੇ ਦੇ ਮੇਰੇ ਖਿਲਾਫ ਸਬੂਤ ਨੇ। ਕਾਹਦਾ? ਕਿਹੜੇ ਜਿਹਦੇ ਸਬੂਤ ਲਿਆ ਲੋਕਾਂ ਸਾਹਮਣੇ, ਅਸੀਂ ਕਦੋਂ ਕਹਿੰਦੇ ਧਰੋ ਲੋਕਾਂ ਸਾਹਮਣੇ ਸਬੂਤ। ਇੱਕ ਫੁੱਦੂ ਜਿਹਾ ਕੱਲ੍ਹ ਨਾ ਲੱਗਿਆ ਪਿਆ ਸੀ ਮੋਹਾਲੀ ਦੇ ਵਿੱਚ ਵੀ ਸਾਡੇ ਕੋਲੇ ਭਾਨੇ ਦੇ ਸਬੂਤ ਨੇ ਜੀ, ਲਿਆਓ ਸਬੂਤ ਧਰੋ। 5 ਰੁਪਏ ਸਾਬਤ ਕਰ ਦੋ ਤੁਸੀਂ, 5 ਰੁਪਏ। ਪਰ ਇਹ ਪੰਜਾਬ ਦੀ ਲੜਾਈ ਆ, ਤੁਸੀਂ ਜਿੰਨੇ ਪਰਚੇ ਪਾਉਣੇ ਆ ਪਰਚੇ ਪਵਾ ਲਿਓ, ਜੇਲ੍ਹ 'ਚ ਸੁਟਾਉਣਾ ਜੇਲ੍ਹ 'ਚ ਸੁਟਾਉਣਾ, ਮਰਵਾਉਣਾ ਮਰਵਾ ਲਿਓ। ਮੈਂ ਤੁਹਾਨੂੰ ਪਤਾ ਵਿਆਹ ਕਿਉਂ ਨਹੀਂ ਕਰਾਉਂਦਾ? ਕਈ ਲੋਕ ਪੁੱਛਦੇ ਨੇ ਨਾ ਮੈਨੂੰ, ਹਰੇਕ ਬੰਦੇ ਅੱਜ ਮੈਨੂੰ ਰੋਜ਼ ਹੀ ਮੇਰੀ ਗੱਲ ਚੱਲਦੀ ਰਹਿੰਦੀ ਆ, ਵਿਆਹ ਕਰਾ ਲਾ, ਵਿਆਹ ਕਰਾ ਲਾ। ਮੈਂ ਤੁਹਾਡੇ ਵਰਗਿਆਂ ਦੇ ਬਾਂਹ ਪਾਉਣੀ ਆ, ਜਾਂ ਤੁਹਾਡੇ ਵਰਗਿਆਂ ਨੂੰ ਮਾਰੂੰ ਜਾਂ ਮੈਂ ਮਰੂੰ। ਤੁਹਾਡੇ ਵਰਗੇ ਜਿਹੜੇ ਠੱਗ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਨਾ ਤਾਂ ਮੈਂ ਕੋਈ ਧਾਰਮਿਕ ਕੱਟੜਪੰਥੀ ਬੰਦਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ। ਮੈਂ ਇਨਸਾਨੀਅਤ ਲਈ, ਲੋਕਾਂ ਲਈ ਲੜੂੰ, ਮਰੂੰ। ਤੁਸੀਂ ਜਿੰਨਾ ਜ਼ੋਰ ਲਾਉਣਾ ਹੋਇਆ ਮੇਰੇ ਸਾਲਿਓ, ਓਨਾ ਜ਼ੋਰ ਲਾ ਲਿਓ। ਹੁਣ ਜਿਹੜੇ ਅੱਜ ਮੋਹਾਲੀ ਜਾ ਕੇ ਆਏ ਨੇ ਨਾ ਪ੍ਰਸ਼ਾਸਨ ਕੋਲੇ ਭਾਨੇ ਤੇ ਕਾਰਵਾਈ ਕਰਾਉਣੀ ਆ, ਉਹਨਾਂ ਦੀ ਗਾਂਡ 'ਚ ਮੈਂ ਐਸੀ ਪਾਊਂਗਾ ਕਿ ਤੁਸੀਂ ਯਾਦ ਰੱਖੋਗੇ। ਹੁਣ ਤੁਹਾਡੇ ਬਾਰਾਂ ਦੇ ਵਿੱਚ ਹੀ ਆਊਂਗਾ। ਤੁਸੀਂ ਯਾਦ ਕਰ ਲਓ, ਜਿਹੜੇ ਅੱਜ ਕਹਿ ਕੇ ਆਏ ਨਾ ਇਹ ਭਾਨੇ ਤੇ ਕਾਰਵਾਈ ਕਰਾਉਣੀ ਆ, ਧਿਆਨ ਨਾਲ ਸੁਣ ਲਓ, ਤੁਹਾਡੀਆਂ ਲੱਤਾਂ ਥਰ ਥਰ ਕੰਬਣਗੀਆਂ। ਕਿਉਂਕਿ ਮੈਨੂੰ ਕਾਹਦਾ ਡਰ ਹੈ? ਮੇਰੇ ਤੇ ਸਾਬਤ ਕਰੋ, ਤੁਸੀਂ ਚੋਰ ਹੋ ਸਾਲਿਓ, ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਸਾਲਿਓ, ਤੁਸੀਂ ਚੋਰ ਹੋ। ਮੈਨੂੰ ਕਾਹਦਾ ਡਰ ਹੈ? ਮੈਨੂੰ ਕੋਈ ਡਰ ਨਹੀਂ, ਮੈਂ ਤਾਂ ਬੇਖੌਫ ਹੋ ਕੇ ਇਕੱਲਾ ਘੁੰਮਦਾ, ਪਿਸਟਲ ਮੇਰੇ ਡੱਬ 'ਚ ਲੱਗਿਆ ਹੁੰਦਾ। ਜਿਹੜੇ ਤੁਸੀਂ ਪਹਿਲਾਂ ਵੀ ਮੈਨੂੰ ਕਾਫੀ ਵਾਰੀ ਜਿਹੜੇ ਧਮਕੀਆਂ ਦਵਾਈਆਂ ਨੇ, ਮੈਂ ਅੱਜ ਪਹਿਲੀ ਵਾਰ ਦੱਸਦਾ ਇਹ ਕੈਮਰੇ ਤੇ, ਫੁੱਦੂ ਲੋਕਾਂ ਦਾ ਕੰਮ ਹੁੰਦਾ ਜਿਹੜਾ ਦੱਸਦੇ ਹੁੰਦੇ ਨੇ, ਨਾਮਰਦ ਲੋਕ ਦੱਸਦੇ ਨੇ ਮੈਨੂੰ ਧਮਕੀ ਆ ਗਈ ਜੀ, ਮੈਨੂੰ ਆਹ ਆ ਗਈ ਜੀ, ਮੈਨੂੰ ਉਹ ਆ ਗਈ ਜੀ, ਉਹ ਫੁੱਦੂ ਜਿਹੇ ਲੋਕ ਦੱਸਦੇ ਹੁੰਦੇ ਨੇ। ਤੁਸੀਂ ਪਹਿਲਾਂ ਵੀ ਗਾਂਡ ਦਾ ਜ਼ੋਰ ਲਾਇਆ ਏਜੰਟਾਂ ਨੇ, ਜਿਨ੍ਹਾਂ ਨੇ ਵੀ ਇਹਨਾਂ ਨੇ ਕੋਈ ਧਮਕੀਆਂ ਦਵਾ, ਕਿਤੇ ਕੁਛ ਦਵਾ, ਤੁਹਾਡਾ ਪ੍ਰਾਹੁਣਾ ਤੁਹਾਡੇ ਦਬਣ ਵਾਲਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅੱਜ ਮੈਨੂੰ ਗੁੱਸਾ ਬਹੁਤ ਚੜ੍ਹਿਆ ਪਿਆ। ਡੱਬ 'ਚ ਪਿਸਟਲ ਟੰਗਿਆ ਹੁੰਦਾ, ਜਦੋਂ ਮਰਜ਼ੀ। ਤੁਸੀਂ ਪਹਿਲਾਂ ਵੀ ਮੇਰੇ ਕਿੰਨੇ ਵਾਰੀ ਪਿੱਛਾ ਕਰਾਇਆ, ਜਦੋਂ ਮੈਂ ਮੋਹਾਲੀ ਦੇ ਵਿੱਚ ਜਾਂਦਾ, ਤੁਸੀਂ ਮੇਰਾ ਪਿੱਛਾ ਕਰਵਾਉਂਦੇ ਹੋ। ਮੈਂ ਇਹਨਾਂ ਗੱਲਾਂ ਫੁੱਦੂ ਪਟਾਕਿਆਂ ਤੋਂ ਡਰਨ ਵਾਲਾ ਨਹੀਂ ਹੈਗਾ। ਤੁਸੀਂ ਭੁੱਲ ਜਿਓ ਇਸ ਗੱਲ ਨੂੰ। ਬਹੁਤ ਖਾੜ ਦਿਮਾਗ ਦੇ ਬੰਦੇ ਨਾਲ ਤੁਸੀਂ ਮੱਥਾ ਲਾਇਆ ਹੋਇਆ। ਤੁਸੀਂ ਹਰ ਇੱਕ ਬੰਦੇ ਨੂੰ ਅੱਜ ਤੱਕ ਖਰੀਦਿਆ। ਤੁਸੀਂ ਹਰ ਇੱਕ ਬੰਦੇ ਨੂੰ, ਏਜੰਟ ਮਾਫੀਆ ਨੇ, ਰਾਜਨੀਤਿਕ ਲੀਡਰ ਤੁਹਾਡੇ ਖਰੀਦੇ ਹੋਏ ਨੇਗੇ ਜਿਹੜੇ ਬਹੁਤ ਸਾਰੇ, ਜਿਹੜੇ ਕਿ ਆਪਣੇ ਪੁਲਿਸ ਦੇ ਵਿੱਚ ਤੁਸੀਂ ਬੰਦੇ ਖਰੀਦੇ, ਤੁਸੀਂ ਪੈਸਾ ਭਰਿਆ ਘਰ, ਤੁਸੀਂ ਆਪਣਾ ਕੀ ਕਹਿੰਦੇ ਹੁੰਦੇ ਨੇਗੇ, ਤੁਸੀਂ ਹੋਰ ਬਹੁਤ ਸਾਰੇ ਲੋਕਾਂ ਨੂੰ ਖਰੀਦਿਆ। 4 ਸਾਲ ਹੋ ਗਏ ਮੈਨੂੰ ਇਸ ਮੁੱਦੇ ਤੇ ਲੜਦਿਆਂ ਨੂੰ, 4 ਸਾਲ ਹੋ ਗਏ ਮੈਨੂੰ। ਹੁਣ ਮੈਂ ਤੁਹਾਨੂੰ ਗੱਲ ਦੱਸ ਦਿੰਦਾ, 4 ਸਾਲ ਜਿਹੜਾ ਮੈਨੂੰ ਇਸ ਮੁੱਦੇ ਤੇ ਲੜਦੇ ਨੂੰ ਹੋ ਗਏ, ਅੱਜ ਤੱਕ ਮੈਨੂੰ ਤੁਸੀਂ ਚੁੱਪ ਨਹੀਂ ਕਰਾ ਸਕੇ। ਕਿਉਂ ਨਹੀਂ ਚੁੱਪ ਕਰਾ ਸਕੇ? ਤੁਸੀਂ ਪੂਰੀ ਬਾਹ ਦਾ ਜ਼ੋਰ ਲਾਇਆ, ਤੁਸੀਂ ਜਿੱਡਾ ਮਰਜ਼ੀ ਜ਼ੋਰ ਲਾਇਆ। ਕਹਿੰਦੇ ਕਹਾਉਂਦੇ ਏਜੰਟਾਂ ਦੇ ਬਾਂਹ ਪਾਈ ਨਹੀਂ? ਦੱਸੋ, ਆਹ ਮੋਹਾਲੀ ਵਾਲਿਆਂ ਦੇ, ਬਠਿੰਡੇ ਵਾਲਿਆਂ ਦੇ, ਜਲੰਧਰ ਵਾਲਿਆਂ ਦੇ, ਲੁਧਿਆਣੇ ਵਾਲਿਆਂ ਦੇ ਪਾਈ ਨਹੀਂ ਬਾਂਹ? ਸਾਬਤ ਕਰ ਸਕੇ ਤੁਸੀਂ ਸਾਲਿਓ ਮੇਰੇ ਤੇ ਅੱਜ ਤੱਕ ਕੁਛ? ਹੁਣ ਤੁਹਾਡੇ ਬਾਂਹ ਫੇਰ ਚੜਾਉਂਗਾ ਮੈਂ। ਹੁਣ ਲੈ ਮੋਹਾਲੀ ਦੇ ਵਿੱਚ ਤੂੰ ਵੱਡਾ ਪ੍ਰੋਗਰਾਮ ਕਰੂੰ। ਤੁਸੀਂ ਜਿਹੜਾ ਜਿੰਨਾ ਜ਼ੋਰ ਲਾਉਣਾ ਹੋਇਆ ਲਾ ਲਿਓ, ਕੱਲੇ ਕੱਲੇ ਏਜੰਟ ਦੇ, ਕੱਲੇ ਕੱਲੇ ਏਜੰਟ ਦੇ ਜਿੱਥੋਂ ਲੋਕਾਂ ਤੋਂ ਪੈਸੇ ਲੈਣੇ, ਕੱਲੇ ਕੱਲੇ ਦੇ ਬਾਹਰ ਜਾ ਕੇ ਵੀਡੀਓ ਪਾਊਂ, ਘਰ ਮੂਹਰੇ ਧਰਨਾ ਲਵਾਊਂ। ਜਿੰਨਾ ਤੁਸੀਂ ਜ਼ੋਰ ਲਾਉਣਾ ਗਾਂਟ ਦਾ ਤੁਸੀਂ ਜ਼ੋਰ ਲਾ ਲਿਓ। ਲੋਕਾਂ ਦੇ ਜਿਹਨਾਂ ਤੁਸੀਂ ਪੈਸੇ ਠੱਗੇ ਨੇ ਨਾ, ਤੁਸੀਂ ਕਹੋ, ਜਿਹੜੇ ਤੁਸੀਂ ਅੱਜ ਅਫਸਰਾਂ ਕੋਲੇ ਗਏ, ਉਹਨਾਂ ਅਫਸਰ ਨਹੀਂ ਮੇਰੇ ਤੇ ਕਾਰਵਾਈ ਕਰਦੇ। ਉਹਨਾਂ ਨੂੰ ਪਤਾ ਹੈ ਵੀ ਭਾਨਾ ਜਿਹੜਾ ਕਿ ਭਾਨਾ ਕੀ ਹੈ। ਜਿਹੜੇ ਅਫਸਰਾਂ ਕੋਲੇ ਗਏ ਹੋ ਨਾ ਤੁਸੀਂ, ਉਹਨਾਂ ਨੂੰ ਪਤਾ ਵੀ ਭਾਨੇ ਤੇ ਅੱਜ ਬਹੁਤ ਜ਼ੋਰ ਲਾਇਆ। ਮੈਨੂੰ ਦੋ ਤਿੰਨ ਵਾਰੀ ਪੁਲਿਸ ਨੇ ਚੱਕਿਆ, ਬੈਂਕ ਸਟੇਟਮੈਂਟਾਂ ਮੇਰੀਆਂ ਕਢਾ ਕੇ ਦੇਖੀਆਂ, ਸਾਰੇ ਮੇਰੇ ਤੁਸੀਂ ਪਰਦੇ ਸਾਰੇ ਪ੍ਰਸ਼ਾਸਨ ਦੇ ਅਫਸਰਾਂ ਨੇ ਫਰੋਲ ਕੇ ਦੇਖੇ, ਸਭ ਕੁਝ ਦੇਖਿਆ ਵੀ ਇਹ ਪੈਸੇ ਕਿੱਥੋਂ ਖਾਂਦਾ, ਕਿੱਥੋਂ ਇਹਦਾ ਖਰਚਾ ਚਲਾਉਂਦਾ। ਸਭ ਅਫਸਰਾਂ ਨੇ ਜ਼ੋਰ ਲਾ ਕੇ ਦੇਖ ਲਿਆ, ਕੁਝ ਨਿਕਲੇ ਨਹੀਂ। ਕਿਉਂਕਿ ਮੈਂ ਗੰਦਲਾ ਹੈ ਨਹੀਂ, ਕਿਉਂਕਿ ਮੈਂ ਕਰਪਟ ਹੈ ਨਹੀਂ, ਤਾਂ ਕਰਕੇ ਸਾਰੇ ਅਫਸਰਾਂ ਨੂੰ ਪਤਾ ਹੈ। ਅਫਸਰਾਂ ਨੇ ਤਾਂ ਮੈਨੂੰ ਫੋਨ ਲਾਇਆ ਤੁਹਾਡੇ ਸਾਰੇ ਪ੍ਰਸ਼ਾਸਨ ਵਾਲਿਆਂ ਨੇ ਅੱਜ, ਕਹਿੰਦੇ ਵੀ ਮੀਟਿੰਗ ਕਰਨ ਆਏ ਸੀਗੇ। ਉਹ ਅਫਸਰ ਨਹੀਂ ਕਾਰਵਾਈ ਕਰਦੇ, ਤੁਸੀਂ ਭੁਲੇਖੇ ਦੇ ਵਿੱਚੋਂ। ਤੁਸੀਂ ਭਗਵੰਤ ਮਾਨ ਕੋਲੇ, ਮੁੱਖ ਮੰਤਰੀ ਕੋਲੇ ਜਾਓ ਜਾਂ ਮੋਦੀ ਕੋਲੇ ਜਾਓ, ਦੋ ਬੰਦੇ ਮੇਰੇ ਤੇ ਕਾਰਵਾਈ ਕਰਾ ਸਕਦੇ ਨੇ, ਜਾਂ ਮੋਦੀ ਜਾਂ ਭਗਵੰਤ ਮਾਨ। ਦੋ ਇਹਨਾਂ ਤੋਂ ਇਲਾਵਾ ਮੇਰੇ ਤੇ ਕਾਰਵਾਈ ਨਹੀਂ ਹੋ ਸਕਦੀ। ਤੁਹਾਡਾ ਬਹੁਤ ਵੱਡਾ ਭਰਮ ਭੁਲੇਖਾ ਹੈ। ਜਦੋਂ ਮੁੱਖ ਮੰਤਰੀ ਐਸਐਸਪੀ ਨੂੰ ਕਹੂਗਾ, ਮੋਹਾਲੀ ਵਾਲੇ ਐਸਐਸਪੀ ਨੂੰ ਕਹੂ ਵੀ ਭਾਨੇ ਨੂੰ ਠੋਕ ਚੱਕ ਕੇ, ਭਾਨੇ ਨੂੰ ਅੰਦਰ ਸਿੱਟ, ਉਹ ਫੇਰ ਸਿੱਟੂਗਾ, ਐ ਨਹੀਂ ਸਿੱਟਦਾ ਉਹ।